ਅ, ਇਹ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕਾਰਵਾਈ ਕਰਦੇ ਹੋਏ ਐਸ ਪੀ ਡੀ ਸਾਹਿਬ ਦੀ ਅ, ਨੇਤਰਤਵ ਦੇ ਵਿੱਚ ਤੇ ਡੀ ਐਸ ਪੀ ਡੀ ਸਾਹਿਬ ਦੇ ਕਮਾਂਡ ਦੇ ਵਿੱਚ ਇਨ- ਇੰਚਾਰਜ ਸੀ ਆਈ ਏ ਵੱਲੋਂ ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਕੰਮ ਕਰਦੇ ਹੋਏ ਇੱਕ ਐਫ ਆਈ ਆਰ ਨੰਬਰ ਛਪੰਜਾ ਦਰਜ ਕੀਤੀ ਗਈ, ਜਿਸ ਵਿੱਚ ਕਿ ਅ, ਦਰਜ ਕਰਕੇ ਤਿੰਨ ਲੋਕ ਅਰੈਸਟ ਕੀਤੇ ਗਏ ਹਨ, ਜਿਹੜੇ ਕਿ ਤਿੰਨੋਂ ਲੋਕ ਕੋਟ ਈਸੇ ਖਾਂ ਏਰੀਆ ਦੇ ਰਹਿਣ ਵਾਲੇ ਹਨ ਔਰ ਇਹਨਾਂ ਦੇ ਕੋਲੋਂ ਡੇਢ ਕਿਲੋਗ੍ਰਾਮ ਹੈਰੋਇਨ ਅਤੇ ਇਸ ਤੋਂ ਇਲਾਵਾ ਇੱਕ ਗੱਡੀ ਅ, ਜਿਹੜੀ ਕਿ ਮਾਰੂਤੀ ਅ, ਸ- ਸਵਿਫਟ ਡਿਜ਼ਾਇਰ ਕਾਰ ਜਿਹੜੀ ਹੈਗੀ ਹੈ, ਉਹ ਬਰਾਮਦ ਹੋਈ ਹੈ। ਅ, ਹੁਣ ਤੱਕ ਇਹਨਾਂ ਦੀ ਅ, ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਤਿੰਨ ਦਿਨ ਦੀ ਰਿਮਾਂਡ ਲਿੱਤੀ ਗਈ ਹੈ। ਅ, ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਕੁਛ ਆਇਡੈਂਟੀਫਾਈ ਹੋ ਚੁੱਕੇ ਨੇ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਹੁਣ ਆਪਾਂ ਸਾਰੀ ਆਇਡੈਂਟੀਫਿਕੇਸ਼ਨ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਜਿਹੜੇ ਵੀ ਕੋਈ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਹੈਗੇ, ਉਹਨਾਂ ਨੂੰ ਕੰਪਲੀਟ ਕਰਾਂਗੇ। ਇਹਨਾਂ ਦੇ ਦੱਸਣ ਮੁਤਾਬਕ ਇਹ ਅ, ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਹੈਰੋਇਨ ਲੈ ਕੇ ਆਏ ਨੇ। ਇਹਨਾਂ ਦੀ ਇਹ ਇਹ- ਇਹਨਾਂ ਦਾ ਵੈਸੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ ਹੈਗਾ ਤੇ ਇਹ ਤੁਹਾਡੀ ਗੱਲ ਸਹੀ ਹੈ ਵੀ ਇਹਨਾਂ ਦੀ ਏਜ ਬਹੁਤ ਜ਼ਿਆਦਾ ਨਹੀਂ ਹੈਗੀ, ਚੌਵੀ ਛੱਬੀ ਸਾਲ ਦੇ ਵਿੱਚ ਹੀ ਲੜਕੇ ਹੈਗੇ ਨੇ ਸਾਰੇ। ਅ, ਅ, ਮ- ਅ, ਬਹੁਤ ਜ਼ਿਆਦਾ ਕੋਈ ਐਜੂਕੇਸ਼ਨਲ ਬੈਕਗ੍ਰਾਉਂਡ ਵੀ ਇਹਨਾਂ ਦੀ ਅ, ਮ- ਬਹੁਤ ਜ਼ਿਆਦਾ ਐਜੂਕੇਸ਼ਨ ਹਾਈ ਨਹੀਂ ਹੈਗੀ ਹੈ। ਬਾਕੀ ਇਹਨਾਂ ਦੀ ਅ, ਆਪਾਂ ਜਿਵੇਂ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਨ ਦੇ ਵਿੱਚ ਸਾਨੂੰ ਮੈਂ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਸਾਨੂੰ backward linkages, forward linkages identify ਹੋ ਚੁੱਕੇ ਨੇ ਤੇ ਉਹਨਾਂ ਦੇ ਉੱਪਰ ਹੁਣ ਸਾਡੇ ਨੈਕਸਟ ਕਾਰਵਾਈ ਜਿਹੜੀ ਹੈ, ਉਹਨਾਂ ਦੇ ਉੱਪਰ ਕੀਤੀ ਜਾਏ। ਨਹੀਂ, ਗੱਡੀ ਅ, ਗੱਡੀ ਦੇ ਹਜੇ ਤੱਕ ਆਪਾਂ ਮਲਕੀ ਮਲਕੀਤੀ ਵਗੈਰਾ ਵੈਰੀਫਾਈ ਕਰ ਰਹੇ ਹਾਂ, ਕਰਕੇ ਆਪਾਂ ਇੱਕ ਤਫਤੀਸ਼ ਲੈ ਕੇ ਆ ਕੇ ਆਪ ਜੀ ਨੂੰ ਜਦੋਂ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਵੀ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਣਗੇ, ਜਦੋਂ ਸਾਰੇ ਇਹਨਾਂ ਦੀ ਰਿਮਾਂਡ ਦੇ ਵਿੱਚ ਕਲੀਅਰ ਹੋਊਗਾ, ਤਾਂ ਹੀ ਪਤਾ ਲੱਗੇਗਾ ਵੀ ਇਹ ਕਿੱਥੋਂ ਆਇਆ ਹੈਗਾ। ਆਪਾਂ ਨੈਕਸਟ ਜਿਹੜਾ ਹੈਗਾ ਇੱਕ ਵਾਰ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਆਪ ਜੀ ਨੂੰ ਇਹਦੇ ਬਾਰੇ ਦੱਸ ਦਿਆਂਗੇ।
ਪਹਿਲਾਂ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਦੇ?
ਨਹੀਂ, ਇਹਨਾਂ ਤੇ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਹੋਰ ਕਿੰਨੇ ਬੰਦੇ ਇਨਵੋਲਵ ਹੋ ਸਕਦੇ ਆ ਜੀ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਹੋਰ ਵੀ?
ਨਹੀਂ, ਸਾਡੇ ਨੋਟਿਸ ਵਿੱਚ ਹਜੇ ਤਿੰਨ ਲੋਕ ਹੋਰ ਆ ਚੁੱਕੇ ਨੇ ਜਿਨ੍ਹਾਂ ਦੇ ਅ, ਜਿਨ੍ਹਾਂ ਦੀ ਇਨਵੋਲਵਮੈਂਟ ਇਸ ਕੇਸ ਦੇ ਵਿੱਚ ਹੈਗੀ ਹੈ ਤੇ ਉਹਨਾਂ ਦੇ ਉੱਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਕੁਝ ਬੈਕਵਰਡ ਲਿੰਕੇਜਸ ਆਇਡੈਂਟੀਫਾਈ ਹੋਏ ਨੇ, ਕੁਝ ਫਾਰਵਰਡ ਹੋਏ ਨੇ, ਸਾਰੇ ਆਪਾਂ ਕੰਪਲੀਟ ਕਰਕੇ ਸਾਡੀ ਕੋਸ਼ਿਸ਼ ਰਹੂਗੀ ਵੀ ਅਗਲੇ ਤਿੰਨ ਦਿਨਾਂ 'ਚ ਜਦੋਂ ਰਿਮਾਂਡ ਹੈਗੀ, ਉਹਨਾਂ ਦੇ ਵਿੱਚ ਆਪਾਂ ਕੰਪਲੀਟ ਕਰ ਦਈਏ ਇਹਨਾਂ ਨੂੰ। ਇਨਵੈਸਟੀਗੇਸ਼ਨ ਦਾ ਮੈਟਰ ਹੈ।
ਸਰ, ਟੋਟਲ ਨੋਮੀਨੇਟ ਕਿੰਨੇ ਕੀਤੇ ਜੀ?
ਹਾਂਜੀ, ਨਹੀਂ, ਹਜੇ ਤੱਕ ਤਿੰਨ ਹੀ ਤਿੰਨ ਹੀ ਨੋਮੀਨੇਟਡ ਹੈ ਜੀ, ਤਿੰਨ ਨੋਮੀਨੇਟਡ।
ਤਿੰਨ ਹੀ ਹੈ ਜੀ।
ਸਰ, ਜੇ ਗੱਲ ਕਰੀਏ ਏਜ ਦੀ, ਕਿੰਨੀ ਕੁ ਏਜ ਦੇ ਜਿਹੜੇ ਇਸ ਲਾਈਨ 'ਚ ਫਿਰਦੇ?
ਨਹੀਂ, ਇਹ ਤਾਂ ਜੀ ਇਹ ਬਹੁਤ ਜ਼ਿਆਦਾ ਏਜ ਨਹੀਂ ਹੈਗੀ ਇਹਨਾਂ ਦੀ, ਛੱਬੀ ਮਤਲਬ ਟਵੰਟੀਜ਼ ਦੇ ਵਿੱਚ ਹੀ ਹੈਗੇ ਨੇ, ਕੋਈ ਤੀਹ ਸਾਲ ਤੋਂ ਉੱਪਰ ਨਹੀਂ ਹੈਗਾ ਕੋਈ।
ਸਰ, ਆਪਸ ਵਿੱਚ ਕਿਵੇਂ ਸੰਪਰਕ 'ਚ ਆਏ ਸੀ?
ਇਹ ਲੋਕਲ ਕੋਟ ਈਸੇ ਖਾਂ ਦੇ ਰਹਿਣ ਵਾਲੇ ਹੈਗੇ ਨੇ, ਇੱਕ ਦੂਸਰੇ ਨੂੰ ਪੁਰਾਣਾ ਜਾਣਦੇ ਨੇ ਇਹ।
ਦੋਸਤ ਹੀ ਹੈ ਜੀ, ਕੋਈ ਰਿਸ਼ਤੇਦਾਰ ਤਾਂ ਨਹੀਂ?
ਦੋਸਤੀ ਨਹੀਂ, ਇਸ ਤਰ੍ਹਾਂ।